ਅੱਜ ਬਹੁਤ ਦੁੱਖ ਲੱਗਾ ਕਿ ਸਾਡਾ ਨੌਜਵਾਨ ਵੀਰ ਰਾਜਵੀਰ ਜਵੰਦਾ, ਜਿਹਦੇ ਲਈ ਜਿੱਥੇ ਪੂਰੇ ਦੇਸ਼ ਭਰ ਦੇ ਪੰਜਾਬੀਆਂ ਨੇ ਅਰਦਾਸਾਂ ਕੀਤੀਆਂ, ਮੈਂ ਖੁਦ ਅਰਦਾਸ ਕੀਤੀ ਕਿ ਪ੍ਰਮਾਤਮਾ ਉਸ ਬੱਚੀ ਦੇ, ਉਸ ਮਾਂ ਦੇ, ਉਸ ਸਾਡੀ ਭੈਣ ਦੇ ਜਿਹੜਾ ਉਸ ਨੌਜਵਾਨ ਵੀਰ ਨੂੰ ਜਿਹੜੀ ਜ਼ਿੰਦਗੀ ਮਿਲੇ, ਪਰ ਸਾਰੀਆਂ ਦੁਆਵਾਂ ਫੇਲ ਹੋ ਗਈਆਂ। ਜਦੋਂ ਪਤਾ ਲੱਗਿਆ, ਬਹੁਤ ਵੱਡਾ ਦੁੱਖ ਲੱਗਾ, ਬਹੁਤ ਵੱਡਾ ਝਟਕਾ ਲੱਗਾ। ਜਿੱਥੇ ਗਾਇਕ ਇੰਡਸਟਰੀ ਨੂੰ ਘਾਟਾ ਪਿਆ, ਪੂਰੇ ਪੰਜਾਬ ਨੂੰ ਪਿਆ, ਪਰ ਜਿਹੜਾ ਪਰਿਵਾਰ ਨੂੰ ਘਾਟਾ ਪਿਆ, ਪੂਰਾ ਨਹੀਂ ਹੋ ਸਕਦਾ। ਹੁਣ ਮੈਂ ਪਰਮਾਤਮਾ ਅੱਗੇ ਅਰਦਾਸ ਇਹ ਕਰਦਾ ਕਿ ਪਰਮਾਤਮਾ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ, ਉਸ ਸਾਡੇ ਭਰਾ ਨੂੰ, ਨੌਜਵਾਨ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਸਥਾਨ ਬਖਸ਼ੇ। ਸੋ ਬਹੁਤ ਵੱਡਾ ਘਾਟਾ ਅੱਜ ਪੰਜਾਬ ਨੂੰ ਪਿਆ। ਸੋ ਇਹੋ ਜਿਹੀਆਂ ਜਿਹੜੀਆਂ ਮੌਤਾਂ ਦਿਲ ਹਲੂਣ ਕੇ ਰੱਖ ਦਿੰਦੀਆਂ। ਸੋ ਪਰਮਾਤਮਾ ਅੱਗੇ ਅਰਦਾਸ ਫਿਰ ਮੈਂ ਇਹੀ ਕਰਦਾ ਕਿ ਪਰਿਵਾਰ ਨੂੰ ਜਿਹੜਾ ਇਸ ਟਾਈਮ ਪਰਮਾਤਮਾ ਤੋਂ ਬਿਨਾਂ ਅਸੀਂ ਤੇ ਸਹਾਰਾ ਨਹੀਂ ਦੇ ਸਕਦੇ, ਪਰਮਾਤਮਾ ਦੇ ਦਿੱਤੇ ਸਹਾਰਾ ਆਉਂਦਾ, ਅਸੀਂ ਤੇ ਹੌਸਲਾ ਦੇ ਸਕਦੇ ਹਾਂ, ਪਰ ਸਹਾਰਾ ਜਿਹੜਾ ਪਰਮਾਤਮਾ ਵੱਲੋਂ ਹੀ ਆਉਣਾ। ਪਰਮਾਤਮਾ ਅੱਗੇ ਅਰਦਾਸ ਹੈ ਕਿ ਇਸ ਦੁੱਖ ਦੀ ਘੜੀ 'ਚ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬਹੁਤ ਦੁੱਖ ਵਾਲੀ ਗੱਲ ਆ, ਜਿਹੜੇ ਸਾਡੇ ਜਵੰਦਾ ਜੀ, ਸਾਡੇ ਉੱਘੇ ਗਾਇਕ, ਬਹੁਤ ਨੌਜਵਾਨ ਸਾਡਾ ਅੱਜ ਦੁਨੀਆ ਤੋਂ ਚਲੇ ਗਿਆ ਤੇ ਉਹਦੇ ਵਾਸਤੇ ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਔਰ ਪਰਿਵਾਰ ਨੂੰ ਦੁੱਖ ਸਾਂਝਾ ਕਰਦੇ ਹਾਂ, ਕਿਉਂਕਿ ਐਸਾ ਜਿਹੜਾ ਹੋਣਹਾਰ ਬੱਚਾ, ਜਿੱਥੇ ਮਤਲਬ ਕਿ ਮਾਂ-ਬਾਪ ਨੂੰ ਘਾਟਾ, ਜਿੱਥੇ ਮਤਲਬ ਕਿ ਕਹਿ ਸਕਦੇ ਹਾਂ ਪਰਿਵਾਰ ਨੂੰ ਘਾਟਾ, ਤੇ ਉੱਥੇ ਸਾਡੇ ਪੰਜਾਬ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਐਸੇ ਨੌਜਵਾਨ ਜਿਹੜੇ ਅਗਾਂਹ ਵਧੂ ਨੌਜਵਾਨ, ਜਿਹੜੇ ਉਹ ਮਤਲਬ ਕਿ ਅਗਾਂਹ ਵਧੂ ਸੋਚ ਰੱਖਣ ਵਾਲੇ ਨੌਜਵਾਨ ਜਦੋਂ ਜਾਂਦੇ ਆ ਤੇ ਨੈਚੁਰਲੀ ਮਤਲਬ ਕਿ ਸਮਾਜ ਨੂੰ ਤੇ ਦੇਸ਼ ਨੂੰ ਤੇ ਕੌਮ ਨੂੰ ਘਾਟਾ ਪੈਂਦਾ। ਤੇ ਉਹਦੇ ਵਾਸਤੇ ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦੇ ਹਾਂ, ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਿੱਛੇ ਸਾਰੇ ਹੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ, ਇਹੋ ਜਿਹੇ ਹਾਦਸੇ ਅੱਗੇ ਤੋਂ ਨਾ ਹੋਣ, ਪਰਮਾਤਮਾ ਕਿਰਪਾ ਕਰੇ ਔਰ ਆਸ਼ੀਰਵਾਦ ਆਦਿ।
ਅੱਜ ਬੜੇ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਵਿੱਚੋਂ ਪੰਜਾਬ ਦੀ ਇੱਕ ਲੋਕਾਂ ਦੀ ਆਵਾਜ਼ ਜਿਹੜੀ ਸੀਗੀ, ਉਹ ਅੱਜ ਸਾਡੇ ਵਿੱਚ ਨਹੀਂ ਰਹੀ। ਰਾਜਵੀਰ ਜਵੰਦਾ ਜੀ ਜੋ ਸਾਨੂੰ ਵਿਛੋੜਾ ਦੇ ਗਏ, ਪੰਜਾਬ ਦੇ ਅੱਜ 3.5 ਕਰੋੜ ਲੋਕ ਉਹਨਾਂ ਨੂੰ ਬਹੁਤ ਵੱਡਾ ਮਿਸ ਕਰ ਰਹੇ ਆ, ਕਿਉਂਕਿ ਇੱਕ ਆਵਾਜ਼ ਸੀ ਸਾਡੇ ਪੰਜਾਬ ਦੀ, ਖੂਬਸੂਰਤੀ ਸੀ, ਪਰ ਉਹਨਾਂ ਨੂੰ ਲੱਗੀ ਨਜ਼ਰ ਜਿਹੜੀ ਆ, ਉਹ ਅੱਜ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਘਾਟਾ ਪੈ ਗਿਆ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗਾ ਕਿ ਪਰਮਾਤਮਾ ਇਸ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੀਂ ਔਰ ਪਿੱਛੇ ਜਿਹੜਾ ਪਰਿਵਾਰ ਨੂੰ ਔਰ ਸਾਡੇ ਪੰਜਾਬ ਨੂੰ ਤੇ ਸਾਡੇ ਦੇਸ਼ ਨੂੰ ਘਾਟਾ ਪਿਆ, ਉਹਨੂੰ ਸਹਿਣ ਦੀ ਸ਼ਕਤੀ ਬਖਸ਼ੀਂ। ਉਹਦਾ ਇੰਨੀਆਂ ਕੁ ਗੱਲਾਂ ਔਰ ਬਹੁਤ ਮਨ ਅੱਜ ਦੁਖੀ ਹੈ ਇਸ ਗੱਲੋਂ।
ਪੰਜਾਬ ਦਾ ਇੱਕ ਗਾਇਕ, ਪੰਜਾਬ ਦੀ ਇੱਕ ਹੋਣਹਾਰ ਜਵਾਨੀ ਦੇ ਵਿੱਚ ਜਾਣਾ ਬਹੁਤ ਵੱਡਾ ਅਫਸੋਸ ਹੈ। ਔਰ ਤਕਰੀਬਨ ਕਾਫੀ ਜ਼ੋਰ ਲੱਗਿਆ ਔਰ ਪੰਜਾਬ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਉਹਨਾਂ ਦਾ ਜਾ ਕੇ ਹਾਲ ਚਾਲ ਪੁੱਛਿਆ। ਔਰ ਜਿਵੇਂ ਕਹਿ ਸਕਦੇ ਆ ਵੀ ਕੁਦਰਤ ਵੱਲੋਂ ਮਰਨ ਲਿਖਾਏ ਮੰਡਲ ਮਹਿ, ਉਹਨੇ ਇੱਕ ਸਵਾਸ ਲੈ ਕੇ ਆਏ ਸੀ, ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਆਪਣੀ ਗਾਇਕੀ ਵੱਲੋਂ ਹੀ ਪੰਜਾਬ 'ਚ ਆਪਣਾ ਨਾਮ ਛੱਡਿਆ।
ਔਰ ਮੈਂ ਤਾਂ ਇਹੀ ਕਹੂੰਗਾ, ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਦੇ ਆਪਣੇ ਚਰਨਾਂ ਨੂੰ ਨਿਵਾਸ ਔਰ ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਪੰਜਾਬ ਉਸ ਦੌਰ 'ਚ ਗੁਜ਼ਰਿਆ, ਕਿਉਂਕਿ ਇਹੋ ਜਿਹੇ ਬੱਚਿਆਂ ਦਾ ਜਾਣਾ ਬਹੁਤ ਵੱਡਾ ਦੁਖਦਾਈ ਹੈ। ਔਰ ਮੈਂ ਤਾਂ ਇਹੀ ਕਹੂੰਗਾ ਕਿ ਗੁਰੂ ਕਿਰਪਾ ਕਰਨ, ਉਹਨੂੰ ਆਪਣੇ ਚਰਨਾਂ ਨੂੰ ਨਿਵਾਸ ਦੇਣ, ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਪੰਜਾਬ ਅੱਜ ਉਸ ਦੀ ਗਾਇਕੀ ਨੂੰ ਲੈ ਕੇ, ਉਸ ਦੀ ਹੁਨਰਾਂ ਨੂੰ ਲੈ ਕੇ ਬਹੁਤ ਕਾਇਲ ਸੀਗਾ ਔਰ ਅੱਜ ਸਾਡੇ ਤੋਂ ਇੱਕ ਨੌਜਵਾਨ ਚਲਾ ਗਿਆ, ਸੋ ਬਹੁਤ ਵੱਡਾ ਦੁੱਖ ਹੈ।